ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਹਾਂ। ਬੱਚਾ ਆ ਗਿਆ ਮਗਰ ਵੱਛੀ ਤੇ ਟੌਪ ਬਰੀਡ ਆ ਗਈ ਬਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਹੈ ਬਾਈ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਨੇੜੇ ਪਿੰਡ ਬਾਈ।
ਨੌਂ ਕਿਲੋਮੀਟਰ ਆਪਾਂ ਰਾਮਪੁਰਾ ਰਹਿ ਜਾਂਦਾ ਬਾਈ ਤੇ ਅੱਠ ਕਿਲੋਮੀਟਰ ਆਪਾਂ ਤਪਾ।
ਹੂੰ ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ। ਤੇ ਬਾਈ ਮੁੱਲ ਫਿਰ ਅੱਗੇ ਵੀ ਬਸ ਦੇਣ ਲੈਣੀ ਹੁੰਦੇ ਆ।
ਬਾਈ ਆਪਣੇ ਮੁੱਲ ਜਾਇਜ਼ ਹੀ ਹੁੰਦੇ ਆ, ਮਾਲ ਸਾਫ ਸੁਥਰਾ ਹੁੰਦਾ ਆਪਣਾ, ਠੀਕ ਆ।
ਹੂੰ
ਸਾਫ ਸੁਥਰਾ ਆਪਾਂ ਰੁਪਈਏ ਲਾ ਕੇ ਲੈਣਾ ਹੁੰਦਾ ਤੇ ਰੁਪਈਏ ਲਾ ਕੇ ਅਗਲੇ ਨੇ ਗਾਹਾਂ ਲੈਣਾ ਹੁੰਦਾ।
ਤੇ ਮੁੱਲ ਅੱਜ ਵੀ ਜਾਇਜ਼ ਰਹੂ।
ਮਾੜਾ ਪਸ਼ੂ ਆਪਾਂ ਲੈਂਦੇ ਨਹੀਂ ਬਾਈ, ਤੇ ਬਾਕੀ ਆਪਾਂ ਗਰਮ ਪਸ਼ੂ ਨਹੀਂ ਲੈਂਦੇ, ਠੰਡਾ ਲੈਂਦੇ ਆ।
ਠੀਕ ਹੈ,
ਤੇ ਮੁੱਲ ਆਪਣੇ ਮੁੱਲ ਦਾ ਕਹਿਣ ਦੀ ਲੋੜ ਹੀ ਨਹੀਂ, ਜਿਹੜੇ ਬੰਦੇ ਵੀਡੀਓ ਪੱਕੀਆਂ ਦੇਖਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆਪਣਾ।
ਸਹੀ ਗੱਲ ਆ ਬਾਈ,
ਹਾਂ, ਪਹਿਲੇ ਦੂਜੇ ਫੋਨ ਤੇ ਮਾਲ ਆਪਣਾ ਵਿਕਦਾ ਬਾਈ।
ਸਹੀ ਗੱਲ ਆ। ਤੇ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ ਬਾਈ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ, ਅੱਠ ਦੰਦ ਆ ਜੀ।
ਮੂੰਹੋਂ ਅੱਠ ਦੰਦ, ਦੂਜਾ ਸੂਆ ਸੂਈ ਆ।
ਹਾਂ, ਫੁੱਲ ਵੱਡੇ ਸਾਈਜ਼ ਦੀ ਫਾਰਮ ਵਾਲੀ ਵੱਛੀ ਆ ਬਾਈ, ਛੋਟੀ ਨਾ ਮੰਨੇ।
ਸਹੀ ਗੱਲ ਆ, ਸਾਈਜ਼ ਨਾ ਕੋਈ ਛੋਟਾ ਮੰਨ ਕੇ ਆਇਓ ਹਨਾ।
ਹਾਂ, ਛੋਟੀ ਕੋਈ ਨਾ ਮੰਨੇ ਬਾਈ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਬਾਈ ਰਾਤ ਹੀ ਸੂਈ ਆ।
ਰਾਤ ਸੂਈ ਆ।
ਹਾਂ,
ਠੀਕ ਆ। ਤੇ ਬੱਚਾ ਕੀ ਆ ਗਿਆ ਬਾਈ?
ਵੱਛੀ ਦਿੱਤੀ ਜਰਸੀ ਬਾਈ।
ਬੱਚਾ ਜਰਸੀ ਦਾ ਦੇ ਗਈ ਹੈ ਨਾ।
ਹਾਂ, ਲੈ
ਚਲੋ ਬੱਚਾ ਜਰਸੀ ਆ ਚਾਹੇ ਐਚ ਐਫ ਆ, ਬੱਚਾ ਬਹੁਤ ਚੰਗਾ ਪਾਇਆ ਵੈਸੇ ਨਾ।
ਬੜਾ ਚੰਗਾ ਬੱਚਾ ਬਾਈ ਯਾਰ, ਜਰਸੀਆਂ ਤਾਂ ਬਾਈ ਮਿਲਦੀਆਂ ਨਹੀਂ।
ਹੂੰ ਸਹੀ ਗੱਲ ਆ, ਜਰਸੀ ਦੀ ਮੰਗ ਬਹੁਤ ਆ, ਕਿਸੇ ਨੂੰ ਸ਼ੌਂਕ ਹੋਊਗਾ ਹਨਾ।
ਹਾਂ, ਇਹਦਾ ਚੱਪ ਨੂੰ ਵੱਧ ਵਿਕਦੀ ਹੈਗੀ।
ਸਹੀ ਗੱਲ, ਸਹੀ ਗੱਲ ਆ ਬਾਈ।
ਹਾਂ, ਸੌਂਕੀ ਬੰਦੇ ਨੇ ਬਾਈ ਭਰਾਇਆ ਵਾ। ਠੀਕ ਆ ਜੀ, ਵਧੀਆ ਭਰਾਇਆ ਬਾਈ ਪੂਰਾ।
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬੋਲਾ ਬਾਈ ਇਹਦਾ ਛੇ ਸੱਤ ਕਿਲੋ ਕੱਢਤਾ ਆਪਾਂ ਰਾਤ।
ਊਂ ਸਾਊ ਸੀ ਲੈ ਜਮਾ।
ਮੈਂ ਕਿਹਾ ਠੰਡੀ ਆ ਬਾਈ ਹੁਣ।
ਠੀਕ ਆ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਗਈ। ਬਾਕੀ ਨਾੜਾਂ ਤਾਂ ਮੈਂ ਕਹਿਣਾ ਬਾਈ ਬੰਦੀ ਪਈ ਆ ਲੇਵੇ ਤੋਂ ਹਨਾ।
ਹਾਂ,
ਸਹੀ ਗੱਲ ਆ। ਲੈ ਥਣਾਂ ਦਾ ਸਾਈਜ਼ ਦੇਖੋ ਬਾਈ, ਲੇਵਾ ਫੀਟਿੰਗ ਵਾਲਾ ਬਹੁਤ ਕਮਾਲ ਦਾ, ਦੁੱਧ ਵਾਲੀ ਨਾੜ ਚੈੱਕ ਕਰ ਸਕਦੇ ਹੋ, ਬੜੀ ਚੰਗੀ ਲੱਗੀ ਹੈਗੀ। ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ ਬਾਈ ਚੰਗਾ ਮਿਲਦਾ ਨਹੀਂ ਹਨਾ।
ਦੁੱਧ ਬਾਈ ਮਾਲਕਾਂ ਨੇ ਤਾਂ ਚੌਵੀ ਪੱਚੀ ਕਿਲੋ ਦੱਸਿਆ, ਆਪਾਂ ਤੇਈ ਕਿਲੋ ਕਹਿ ਕੇ ਦੇ ਦਿੰਦੇ ਆ ਬੰਦੇ ਨੂੰ, ਦੋ ਕਿਲੋ ਆਪਾਂ ਘੱਟ ਹੀ ਦੱਸਣਾ।
ਹੂੰ ਠੀਕ ਹੈ ਬਾਈ।
ਹਾਂ, ਚੰਗੀ ਕੇਅਰ ਵਾਲਾ ਬੰਦਾ ਉਹਦਾ ਚੌਵੀ ਪੱਚੀ ਦੁੱਧ ਵੱਛੀ ਤੋਂ ਐਤਕੀ ਲੈ ਲੂਗਾ, ਕੋਈ ਬਾਹਲਾ ਨਹੀਂ ਇਹਨੂੰ।
ਬਾਕੀ ਰੰਗ ਰੂਪ ਬਹੁਤ ਚੰਗਾ ਆ ਗਿਆ ਯਾਰ ਹਨਾ।
ਹਾਂ, ਬਾਕੀ ਕੱਦ ਵਜਨ ਤੇ ਬਾਈ ਠੰਡੀ ਲੈ ਲੈ ਠੰਡੀ ਦਾ ਬਰਫੀ ਆ।
ਹੂੰ ਕਿਆ ਬਾਤ ਹੈ ਯਾਰ, ਲੈ ਠੰਡੀ ਸੀਲ ਦੇਖੋ ਯਾਰ, ਅਸਲ ਬਰੀਡ ਬਰੀਡ ਦਾ ਫਰਕ ਹੈ ਨਾ।
ਲੈ ਲੈ
ਲੈ ਧਾਰਾਂ ਬਾਈ ਐਂ ਮਾਰਨ ਬਹਿ ਗਿਆ ਬਾਈ, ਕੋਈ ਬੱਚਾ ਨਹੀਂ ਕੋਈ ਨਿਆਣਾ ਨਹੀਂ।
ਲੈ ਲੈ,
ਲੈ ਕਰਮ ਵਾਲੀ ਦੀ ਚੋਣ ਚਵਾ ਦੇਖੋ, ਬੜਾ ਮੋਟਾ ਗੁੱਥੀਆਂ ਵੱਟਣ ਵਾਲਾ ਕੰਮ ਆ।
ਬੜਾ ਚੰਗਾ ਚੋਣਾ ਬਾਈ ਯਾਰ। ਲੈ ਲੈ ਲੈ,
ਲੈ ਚੈੱਕ ਕਰੋ ਬਾਈ, ਬੜੀ ਚੰਗੀ ਚੋਣ ਆ ਹਨਾ।
ਹਾਂ, ਕੋਈ ਇਹਨੂੰ ਹੁਣ ਜੇ ਮਰਜ਼ੀ ਬੈਠੀ ਚੱਲ ਬਾਈ, ਠੰਡੀ ਠੁੰਡੀ ਤੇ ਲੇਵਾ ਦਿਖਾ ਦੇ ਬਾਈ ਵੱਛੀ ਦਾ।
ਫਾੜੀ ਵਾਲਾ ਐਡਰੈਸ ਵਾਲਾ ਚੱਲਦੇ ਹਨਾ।
ਹਾਂ ਲੈ, ਤੇ ਬਾਕੀ ਬਾਈ ਆਪਣੀ ਖਾਲੀ ਕਰੀ ਵੀ ਆ।
ਸਹੀ ਗੱਲ ਆ ਬਾਈ। ਠੀਕ ਆ।
ਹਾਂ, ਲੇਵਾ ਤਾਂ ਵੱਛੀ ਦਾ ਬਾਹਲਾ ਸੀ, ਬੈਠਾ ਨਹੀਂ ਜਾਂਦਾ ਸੀ, ਆਪਾਂ ਖਾਲੀ ਕਰਤੀ ਸੀ।
ਹੂੰ ਬਾਕੀ ਜੇ ਗੱਲ ਕਰਾਂ ਬਾਈ, ਅਸਲ ਆਪਾਂ ਕਹਿ ਦਿੰਦੇ ਹਾਂ ਫਾੜੀ ਵਾਲਾ ਐਡਰੈਸ ਵਿੱਚ ਹੈਗਾ ਯਾਰ ਨਾ, ਬਾਕੀ ਬਹੁਤ ਸੋਹਣਾ ਆਰਡਰ ਆ ਗਿਆ ਜਿਹਨੂੰ ਆਪਾਂ ਕਹਿ ਦਈਏ ਬਾਈ, ਕਿਉਂਕਿ
ਹੈਗਾ ਬਾਈ, ਹੈਗਾ ਬਾਈ। ਹਾਂ, ਬਾਕੀ ਬਾਈ ਲੈ ਕੱਦ ਦੀ ਜੱਜਮੈਂਟ ਕਰਾ ਦੇ। ਲੈ ਮੇਰਾ ਛੇ ਫੁੱਟ ਕੱਦ ਆ, ਐਂ ਮੰਨ ਲਿਆ ਵੀ ਛੇ ਫੁੱਟ ਦੀ ਹੈਗੀ।
ਠੀਕ ਆ।
ਮੇਰੇ ਬਰਾਬਰ ਆਉਂਦੀ ਹੈ ਲੈ ਸਿਰ ਦੇ ਵੀ।
ਹੂੰ ਸਹੀ ਗੱਲ ਆ ਬਾਈ ਦੇ ਬਾਈ ਬਰਾਬਰ ਆਉਂਦੀ ਆ। ਬਾਕੀ ਜੇ ਪ੍ਰਿੰਟ ਦੀ, ਰੰਗ ਰੂਪ ਦੀ ਗੱਲ ਕਰੀਏ, ਮੈਂ ਕਹਿੰਦਾ ਵੀ ਸੁਨੱਖ ਪਣਾ ਨਾ ਬੈੜ ਚ ਫੁੱਲ ਆ ਗਿਆ।
ਬਾਹਲਾ ਚੰਗਾ ਬਾਈ ਯਾਰ।
ਬਾਕੀ ਫੇਸ ਵਗੈਰਾ ਵੀ ਆਪਾਂ ਚੈੱਕ ਕਰਾਉਣੇ ਆ।
ਬਾਈ ਮੂੰਹ ਦਿਖਾ ਦੇ ਬੱਚੀ ਦਾ ਆਪਣਾ, ਪਹਿਲਾਂ ਕਹਿ ਕੇ ਵੇਚ ਦੇ ਆਪਾਂ ਤਾਂ ਚੱਲ ਦੂਜੇ ਆ ਦੂਜੇ ਕਹਿਣਾ, ਮੂੰਹ ਦਿਖਾ।
ਹੂੰ ਸਹੀ ਗੱਲ ਹੈ, ਐ ਕੱਚੀ ਕੱਚੀ ਪਈ ਆ ਹਨਾ ਜਮਾ।
ਹਾਂ ਇਹ ਪਈ ਆ ਬਾਈ ਐਨ ਕੇ ਪਾਸੋਂ ਦਸ ਸੂਏ ਚੋਲੇ ਬੰਦਾ ਐਨ ਵੀ ਮੌਲੀ ਜਿਹੀ ਹੋ ਜੂਗੀ।
ਹੂੰ ਸਹੀ ਗੱਲ ਆ। ਕਿਆ ਬਾਤ ਆ ਬਾਈ, ਰੰਗ ਰੂਪ ਸੈਨਿੰਗ ਨਾ ਬਾਈ ਮੈਂ ਕਹਿੰਦਾ ਬੜਾ ਚੰਗਾ ਗਾ। ਬਾਕੀ ਲੇਵਾ ਜਿੰਨਾ ਮਗਰ ਨਾ ਓਨਾ ਹੀ
ਆਪਾਂ ਬਾਈ ਲੈ ਫੁਲਕਾਰੀ ਲਾ, ਫੁਲਕਾਰੀ ਲਾ ਕੇ ਵੀ ਦਿਖਾ ਦਿੰਦੇ ਆ ਲੈ। ਇਹਦਾ ਆਪਾਂ ਸ਼ੌਂਕ ਨੂੰ ਹੀ ਪਾ ਦਿੰਦੇ ਹੁੰਦੇ ਆ ਫੁਲਕਾਰੀ ਦਾ। ਲੈ ਹਾਂ ਤੇ ਬਾਕੀ ਠੰਡੀ ਬਾਈ ਲੈ,
ਬਾਕੀ ਰੰਗ ਬੜਾ ਪਿਆਰਾ ਆ ਗਿਆ ਨਾ। ਸਹੀ ਗੱਲ ਆ ਬਾਈ, ਚਮਕ ਵਾਲੀ ਆ ਬਾਈ, ਲਿੱਸੀ ਲਾਮੀ ਨਹੀਂ, ਸੂਆ ਜਾਂ ਤਾਂ ਮੰਨੇ ਹੀ ਨਹੀਂ ਬਾਈ ਹਨਾ ਜਮਾ।
ਲੈ ਠੰਡੀ ਆ ਪੂਰੀ, ਵਿਹੜੇ ਦੇ ਵਿਚਾਲੇ ਖੜੀ ਆ ਲੈ।
ਹੂੰ ਤੇ ਵਿਹੜੇ ਦੇ ਵਿਚਾਲੇ ਖੜਾ ਕੇ ਧਾਰਾ ਮਾਰਨ ਲੱਗ ਗਿਆ ਬਾਈ, ਕੋਈ ਕਰਮ ਵਾਲੇ ਨੂੰ ਦਿੱਕਤ ਹੀ ਨਹੀਂ। ਬਾਕੀ ਜਿਹੜਾ ਲੇਵਾ ਲੱਗਿਆ ਬਣਾ ਬਾਈ ਫਿਕਸ ਹਵਾ ਨਾ ਆ ਗਿਆ ਜਮਾ, ਜਿਹਨੂੰ ਆਪਾਂ ਟਾਇਟ ਲੇਵਾ ਕਹਿੰਦੇ।
ਬਾਕੀ ਫੁੱਲ ਕੱਦ ਵਜਨ ਵਾਲੀ ਆ ਬਾਈ, ਛੋਟੀ ਨਾ ਮੰਨੇ
ਹੂੰ ਤੇ ਮੁੱਲ ਬਾਈ ਫਿਰ ਕੀ ਰਹੂ ਅੱਜ ਦੇ ਲੈਣ?
ਬਾਈ। ਇਹ ਪਹਿਲਾਂ ਮੁੱਲ ਨਹੀਂ ਕਰਨਾ ਯਾਰ, ਹੱਥ ਬੰਨ ਕੇ ਬੇਨਤੀ ਆ ਬਸ, ਆਪਾਂ ਦੇ ਪੈਸੇ ਜਿਹੜੇ ਲੈਣੇ ਆ ਉਹੀ ਲੈਣੇ ਆ ਬਸ।
ਹੂੰ ਠੀਕ ਆ।
ਮੁੱਲ ਕਰਾਉਣਾ ਕੋਈ ਨੱਬੇ ਕਰਾ ਲੇ, ਪਚਾਨਵੇਂ ਕਰਾ ਲੇ, ਕੁਛ ਕਰਾ ਲੇ, ਬਸ ਜਿਹੜੇ ਪੈਸੇ ਲੈਣੇ ਆ ਉਹੀ ਛਿਹੱਤਰ ਹਜ਼ਾਰ ਰੁਪਏ ਲੈਣੇ ਹੀ ਆ।
ਹੂੰ ਹੂੰ ਟੋਟਲੀ ਦੇਣ ਲੈਣੀ ਚੱਕੋ ਬਈ।
ਹਾਂ ਦੇ ਲੈਣੀ ਆ ਬਸ, ਇਹ ਤੋਂ ਘੱਟਾ ਘਾਟ ਵਾਧ ਨਹੀਂ ਹੋਣੀ ਬਾਈ, ਬਣ ਕੇ ਘਾਟ ਵਾਧ ਵਾਲਾ ਬੰਦਾ ਫੋਨ ਨਾ ਲਾਵੇ।
ਠੀਕ ਆ ਬਾਈ, ਕਹਿੰਦਾ ਬਾਈ ਘਾਟ ਵਾਧ ਨਹੀਂ ਹੋਣੀ, ਬਸ ਛਿਹੱਤਰ ਹਜ਼ਾਰ ਰੁਪਏ ਦੀ ਆਪਾਂ ਟੋਟਲੀ ਵੈੜ ਅੱਜ ਦੇ ਦੇਣੀ ਆ।
ਹਾਂ
ਬਾਕੀ ਜੇ ਗੱਲ ਕਰੀਏ ਨਾੜਾਂ ਨੂੜਾਂ ਦਾ ਬਾਈ ਤੁਸੀਂ ਆਪ ਦੇਖ ਸਕਦੇ ਹੋ।
ਕੱਦ ਦੀ ਜੱਜਮੈਂਟ ਦੁਬਾਰੇ ਕਰਾ ਦੇ ਬਾਈ। ਲੈ ਦੂਜੇ ਪਾਸੇ ਖੜਾ ਮੈਂ ਹੁਣ, ਹੁਣ ਦੂਜੇ ਪਾਸੇ ਕਰਾ ਕੇ ਦੁਬਾਰੇ ਕਰਾ ਦੇ।
ਹੂੰ ਸਹੀ ਗੱਲ ਹੈ। ਲੈ
ਛੋਟੀ ਤਾਂ ਕੋਈ ਮੰਨੇ ਨਾ ਜਿਹਨੇ ਲੈਣੀ ਆ ਬਾਈ, ਫਾਰਮ ਵਾਲੀ ਵੱਛੀ ਆ ਵੱਡੀ ਨਾ ਬਾਈ, ਭੋਰਾ ਵੀ ਨਹੀਂ ਮੰਨਿਆ ਯਾਰ।
ਬਾਕੀ ਸੂਆ ਵੀ ਨਹੀਂ ਮੰਨਿਆ ਹਨਾ। ਹੂੰ ਸਹੀ ਗੱਲ ਆ,
ਬਾਕੀ ਮਗਰ ਜਾਨਵਰ ਵਾਲਾ ਚੰਗਾ ਬਾਈ, ਚਾਰਾਂ ਮਹੀਨਿਆਂ ਨੂੰ ਪੱਚੀ ਤੀਹ ਹਜ਼ਾਰ ਦੀ ਵੱਛੀ ਹੋ ਜੂ ਬਾਈ, ਗਾਂ ਦਾ ਅੱਧ ਚ ਹੀ ਰਹਿ ਜਾਣੀ ਆ।
ਸਹੀ ਗੱਲ ਆ ਬਈ, ਐ ਮੰਨੋ ਵੀ ਤੁਸੀਂ ਦੋ ਲੈ ਜਾਓ। ਸਹੀ ਗੱਲ ਹੈ, ਬੱਚੇ ਦੀ ਕੁਆਲਿਟੀ ਦੇਖੋ ਯਾਰ ਬੜੀ ਚੰਗੀ ਆ ਗਈ ਹੈ ਨਾ।
ਲੈ ਬੱਚੀ ਦਿਖਾ, ਜਰਸੀ ਬੱਚੀ ਕਿੱਥੇ ਮਿਲਦੀ ਆ ਬਾਈ ਯਾਰ, ਇਹ ਸੌਂਕੀ ਬੰਦੇ ਟੀਕਾ ਭਰਾਇਆ ਵਾ।
ਹੂੰ ਸਹੀ ਗੱਲ ਆ ਗਈ। ਤੁਸੀਂ ਐ ਮੰਨ ਲਓ ਵੀ ਇੱਕ ਰੇਟ 'ਚ ਛਿਹੱਤਰ ਹਜ਼ਾਰ ਰੁਪਏ 'ਚ ਤਿੰਨ ਲੈ ਜਾਓਗੇ, ਦੁੱਧ ਵੈੜ ਤਿੰਨ ਬੱਚੇ ਅੱਜ ਲੈ ਜਾਓਗੇ ਕਿ ਨਹੀਂ?
ਦੋ ਲੈ ਹਾਂ ਤਿੰਨ ਚੀਜ਼ਾਂ ਜਾਣਗੀਆਂ ਬਾਈ। ਹਾਂ।
ਹੂੰ ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਦੇ ਅੱਗੇ ਵੀ ਬਾਈ ਖੈਰ ਜਾਇਜ਼ ਹੀ ਹੁੰਦੇ ਆ, ਤੇ ਮੁੱਲ ਬਾਈ ਨੇ ਅੱਜ ਵੀ ਜਾਇਜ਼ ਹੀ ਕੀਤਾ। ਤੇ ਜੇ ਕਿਸੇ ਵੀ ਵੀਰ ਨੂੰ ਨਾ ਬੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।